ਗੱਦਾਰ ਨਿਕਲ ਗਈ ਰਾਜਵੀਰ ਜਵੰਦਾ ਦੀ ਪਤਨੀ। ਤੇ ਜੀ ਹਾਂ, ਰਾਜਵੀਰ ਜਵੰਦਾ ਦੀ ਮਾਤਾ ਨੇ ਲਾਈਵ ਆ ਕੇ ਸੋਸ਼ਲ ਮੀਡੀਆ ਦੇ ਉੱਪਰ ਕਹਿ ਦਿੱਤੀਆਂ ਐਸੀਆਂ ਗੱਲਾਂ। ਉਹਨਾਂ ਦੀ ਮਾਂ ਦੇ ਮੂੰਹੋਂ ਤੁਸੀਂ ਆਪ ਅਸਲ ਸੱਚ ਸੁਣ ਲਓ ਕਿ ਜੇਕਰ ਆ ਸਬੂਤ ਨਾ ਹੁੰਦੇ ਤਾਂ ਕਿਸੇ ਨੇ ਯਕੀਨ ਹੀ ਨਹੀਂ ਸੀ ਕਰਨਾ। ਰਾਜਵੀਰ ਜਵੰਦਾ ਦੀ ਧਰਮ ਪਤਨੀ, ਇਹਨਾਂ ਨੂੰ ਹੀ ਲੋਕ ਗੱਦਾਰ ਕਹਿ ਰਹੇ ਨੇ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ। ਕੀ ਇਸ ਸਾਰੇ ਕਾਰਨਾਮੇ ਦੇ ਪਿੱਛੇ ਰਾਜਵੀਰ ਜਵੰਦਾ ਦੀ ਪਤਨੀ ਦਾ ਕੋਈ ਹੱਥ ਹੈ? ਸੋਸ਼ਲ ਮੀਡੀਆ ਦੇ ਉੱਪਰ, ਹੋਰ ਵੱਖ-ਵੱਖ ਅਦਾਰਿਆਂ ਦੇ ਉੱਪਰ ਅੱਜ ਕੱਲ੍ਹ ਖਬਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਉਸ ਖਬਰ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਰਾਜਵੀਰ ਜਵੰਦਾ ਦੀ ਮਾਂ ਖੁਦ ਉਸਨੇ ਇਹ ਸੱਚ ਦੱਸਿਆ ਕਿ ਰਾਜਵੀਰ ਜਵੰਦਾ ਦੀ ਧਰਮ ਪਤਨੀ ਗੱਦਾਰ ਨਿਕਲੀ। ਸੋ ਬਣੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਅੱਜ ਆਪਾਂ ਜ਼ਿਕਰ ਕਰਦੇ ਹਾਂ ਮਸ਼ਹੂਰ ਪੰਜਾਬੀ ਸਿੰਗਰ ਰਾਜਵੀਰ ਜਵੰਦਾ, ਜੋ ਕਿ ਬੀਤੇ ਦਿਨ ਹੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਉਹਨਾਂ ਦਾ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉੱਥੇ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਅੱਜ ਕੱਲ੍ਹ ਰਾਜਵੀਰ ਜਵੰਦਾ ਦੀ ਧਰਮ ਪਤਨੀ ਨੂੰ ਲੈ ਕੇ ਕੁਝ ਵਿਚਾਰ ਵੀ ਚੱਲ ਰਹੇ ਨੇ। ਬਹੁਤ ਸਾਰੇ ਵਿਦਵਾਨ ਵੀ ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਨੇ ਕਿ ਰਾਜਵੀਰ ਜਵੰਦਾ ਦੀ ਧਰਮ ਪਤਨੀ ਗੱਦਾਰ ਨਿਕਲੀ, ਰਾਜਵੀਰ ਜਵੰਦਾ ਦੀ ਮੌਤ ਦੇ ਪਿੱਛੇ ਹੀ ਉਸ ਦਾ ਕਾਰਨ ਸੀ। ਪਰ ਕਾਰਨ ਕੀ ਸੀ, ਇਸੇ ਤਰ੍ਹਾਂ ਤੁਹਾਨੂੰ ਰੂਬਰੂ ਕਰਵਾਵਾਂਗੇ ਕਿ ਰਾਜਵੀਰ ਜਵੰਦਾ ਜਦੋਂ ਉਸ ਦੀ ਮੌਤ ਹੁੰਦੀ ਹੈ ਤੇ ਉਸ ਵਕਤ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਉੱਪਰ, ਹੋਰ ਵੱਖ-ਵੱਖ ਅਦਾਰਿਆਂ ਦੇ ਉੱਪਰ, ਇੰਸਟਾਗ੍ਰਾਮ ਜਾਂ ਫਿਰ ਕੁਝ YouTube channel, ਸਰਕਾਰੀ ਮੀਡੀਆ ਨੂੰ ਛੱਡ ਕੇ ਜੋ ਬਹੁਤ ਸਾਰੇ YouTube channel ਜੋ ਖਬਰਾਂ ਵਾਲੇ ਚੈਨਲ ਬਣੇ ਹੋਏ ਨੇ, ਉਸ ਦੇ ਉੱਪਰ ਕਾਫੀ ਜ਼ਿਆਦਾ ਖਬਰਾਂ ਵੀ ਵਾਇਰਲ ਹੋਈਆਂ, ਕਾਫੀ ਜ਼ਿਆਦਾ ਤਸਵੀਰਾਂ ਵੀ ਵਾਇਰਲ ਹੋਈਆਂ। ਉਹ ਤਸਵੀਰਾਂ ਕਿਸ ਦੀਆਂ ਸੀ? ਉਹ ਤਸਵੀਰਾਂ ਸੀ ਰਾਜਵੀਰ ਜਵੰਦਾ ਦੀ ਧਰਮ ਪਤਨੀ ਦੀਆਂ। ਰਾਜਵੀਰ ਜਵੰਦਾ ਦੀ ਧਰਮ ਪਤਨੀ, ਉਸ ਨੂੰ ਲੈ ਕੇ ਲੋਕ ਇਦਾਂ ਦੇ ਕਮੈਂਟ ਕਰ ਰਹੇ ਸੀ। ਜਦੋਂ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਹੋ ਰਿਹਾ ਸੀ, ਉਸ ਦੀ ਲਾਈਵ video ਵੀ ਚੱਲ ਰਹੀ ਸੀ, ਥੱਲੇ ਲੋਕ ਕਮੈਂਟ ਕਰ ਰਹੇ ਸੀ ਕਿ ਰਾਜਵੀਰ ਜਵੰਦਾ ਦੀ ਧਰਮ ਪਤਨੀ ਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਲਾਲ ਸੂਟ ਜੋ ਕਿ ਕਲਰਫੁੱਲ ਹੋਰ ਕੋਈ ਸੂਟ ਸੀ ਜੋ ਉਸ ਵਕਤ ਉਸਤੇ ਪਾਇਆ ਹੋਇਆ ਸੀ, ਉਸ ਦਿਨ ਉਸਨੇ ਚਿੱਟਾ ਸੂਟ ਨਹੀਂ ਸੀ ਪਾਇਆ। ਇਸ ਕਰਕੇ ਲੋਕ ਰਾਜਵੀਰ ਜਵੰਦਾ ਦੀ ਧਰਮ ਪਤਨੀ ਨੂੰ ਟਾਰਗੇਟ ਕਰ ਰਹੇ ਸੀ ਕਿ ਰਾਜਵੀਰ ਜਵੰਦਾ ਦੀ ਧਰਮ ਪਤਨੀ ਨੂੰ ਆਪਣੇ ਪਤੀ ਦੀ ਮੌਤ ਦਾ ਕੋਈ ਵੀ ਦੁੱਖ ਨਹੀਂ। ਹੁਣ ਦੱਸ ਦਈਏ ਦੋਸਤੋ ਕਿ ਗੱਲ ਸੋਚਣ ਅਤੇ ਵਿਚਾਰਨ ਵਾਲੀ ਹੈ, ਕਿਉਂਕਿ ਕਹਿੰਦੇ ਨੇ ਕਿ ਜਿਸ ਤਨ ਲੱਗੀ ਸੋਈ ਜਾਣੇ, ਉਹ ਕਿਆ ਜਾਣੇ ਪੀੜ ਪਰਾਈ, ਜਾ ਕੇ ਪੈਰ ਨਾ ਫਟੀ ਵਿਆਈ। ਜਿਸ ਦੇ ਆਪਦੇ ਪੈਰਾਂ ਦੇ ਵਿੱਚ ਕਦੇ ਵਿਆਈ ਨਾ ਫਟੀ ਹੋਵੇ, ਉਹ ਦੂਜੇ ਦੇ ਦਰਦ ਨੂੰ ਨਹੀਂ ਪਛਾਣ ਸਕਦਾ। ਤੇ ਅੱਜ ਆਪਾਂ ਉਹੀ ਗੱਲ ਕਰਨ ਜਾ ਰਹੇ ਹਾਂ ਕਿ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਉੱਪਰ ਇਹ ਸਭ ਕੁਝ ਬੀਤੀਆਂ ਤੇ ਇਸ ਦਾ ਜਿਹੜਾ ਦਰਦ ਹੈ ਨਾ, ਉਹ ਵੀ ਰਾਜਵੀਰ ਜਵੰਦਾ ਦਾ ਪਰਿਵਾਰ ਹੀ ਸਮਝ ਸਕਦਾ ਹੈ। ਰਾਜਵੀਰ ਜਵੰਦਾ ਦਾ ਪਰਿਵਾਰ, ਉਸ ਦੇ ਮਾਤਾ ਪਿਤਾ, ਉਸ ਦੀ ਧਰਮ ਪਤਨੀ, ਉਸ ਦੇ ਬੱਚੇ, ਦਰਦ ਉਹਨਾਂ ਨੂੰ ਹੈ। ਤੇ ਚੰਦ ਵਿਊਆਂ ਦੀ ਖਾਤਰ ਲੋਕ ਸੋਸ਼ਲ ਮੀਡੀਆ ਦੇ ਉੱਪਰ ਇਦਾਂ ਦੀਆਂ ਪੋਸਟਾਂ ਪਾ ਦਿੰਦੇ ਨੇ, ਇਦਾਂ ਦੇ ਕਮੈਂਟ ਕਰਦੇ ਨੇ ਪੁੱਠੇ ਸਿੱਧੇ, ਵੀ ਉਹਨਾਂ ਦੇ ਘਰਾਂ ਦੇ ਵਿੱਚ ਕੋਈ ਇਦਾਂ ਦੀ ਘਟਨਾ ਹੋਵੇ, ਕੋਈ ਇਦਾਂ ਦੀ ਗੱਲਬਾਤ ਹੋਵੇ, ਫਿਰ ਉਹਨਾਂ ਨੂੰ ਦਰਦ ਇਸ ਚੀਜ਼ ਦਾ ਪਹੁੰਚੇ। ਹੁਣ ਚੰਦ ਵਿਊਆਂ ਖਾਤਰ ਬਹੁਤ ਸਾਰੇ ਲੋਕ YouTube ਦੇ ਉੱਪਰ ਵੀ ਫੇਕ ਖਬਰਾਂ ਪਾ ਰਹੇ ਨੇ। ਪਰ ਸਾਨੂੰ ਇਹ ਖਬਰ ਅੱਜ ਮਜਬੂਰੀ ਵਿੱਚ ਪਾਉਣੀ ਪਈ, ਕਿਉਂਕਿ ਅਸੀਂ ਤੁਹਾਨੂੰ ਸਪਸ਼ਟੀਕਰਨ ਦੇਣਾ ਸੀ ਕਿ ਉਹ ਲੋਕ ਇੱਦਾਂ ਦੀਆਂ ਹਰਕਤਾਂ ਤੋਂ ਬਾਜ਼ ਆ ਜਾਣ ਜੋ ਕਿਸੇ ਦੇ ਪਰਿਵਾਰ ਦੇ ਦਰਦ ਨੂੰ ਨਹੀਂ ਸਮਝਦੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।